ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪਿਓਰ ਬੰਬਰ ਜਾਰਜੱਟ ਦੇ ਸੂਟ ਲੈ ਕੇ ਆਏ ਹਾਂ ਜੀ। ਬੜੀ ਪਿਆਰੀ ਕਲੈਕਸ਼ਨ ਹੈ ਤੇ ਕਰੇਪ ਦੀ 3 ਮੀਟਰ ਦੀ ਬਾਟਮ ਹੋਊਗੀ ਤੇ ਪਿਓਰ ਦੇ ਦੁਪੱਟੇ ਦੇ ਨਾਲ। ਇੰਨੇ ਪਿਆਰੇ ਕਲਰ ਹੈ ਜੀ, ਬਹੁਤ ਪਿਆਰੇ ਸੂਟ ਹੈ ਅੱਜ ਦੇ। ਚਾਹੇ ਤੁਸੀਂ ਦੋ ਦੋ, ਤਿੰਨ ਤਿੰਨ ਸੂਟ ਲੈ ਲਿਓ, ਕਿਉਂਕਿ ਬਹੁਤ ਵਧੀਆ ਸੂਟ ਹੈ। ਅੱਗੇ ਅੱਗੇ ਆਪਣੇ ਸੀਜ਼ਨ ਦੇ ਵਿੱਚ ਜਾਰਜੱਟ ਦੇ ਬਹੁਤ ਸੋਹਣੇ ਲੱਗਦੇ ਹੁੰਦੇ ਆ ਸੂਟ। ਇਹਨਾਂ ਤੇ ਹਲਕੀ ਫੁਲਕੀ ਕੋਈ ਡਿਜ਼ਾਈਨਿੰਗ ਵੀ ਤੁਸੀਂ ਕਰਵਾ ਸਕਦੇ ਹੋ। ਤੇ ਪ੍ਰਾਈਸ ਰਹਿਣਾ 3000, ਅੱਜ ਦੇ ਸਾਰੇ ਸੂਟਾਂ ਦਾ 3000 ਪ੍ਰਾਈਸ ਹੈ ਜੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਹ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਆਨਲਾਈਨ ਹੀ ਪੇਮੈਂਟ ਹੁੰਦੀ ਹੈ ਤੇ ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਵੀ ਸੂਟ ਪਰਚੇਸ ਕਰਨੇ ਆ, ਆਪ ਦੇਖ ਕੇ ਸੂਟ ਲੈਣੇ ਆ, ਤਾਂ ਵੀ ਤੁਸੀਂ ਮੰਡੇ ਟੂ ਸੈਟਰਡੇ ਜਦ ਮਰਜ਼ੀ ਸ਼ਾਪ ਤੇ ਆ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਟਾਈਮਿੰਗ ਹੈਗੀ ਹੈ ਸ਼ਾਪ ਦੀ ਸਵੇਰੇ 10:30 ਤੋਂ ਰਾਤੀ 8 ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਜਦ ਮਰਜ਼ੀ ਤੁਸੀਂ ਇਹ ਟਾਈਮ ਦੇ ਵਿੱਚ ਸ਼ਾਪ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਪਾਉਂਦੇ ਆ ਜੀ ਆਪਾਂ ਵੀਡੀਓ, 9:15, 9:30 ਦੇ ਕਰੀਬ ਵਿੱਚ ਵਿੱਚ ਇਸੇ ਟਾਈਮ ਦੇ ਵਿੱਚ ਵੀਡੀਓ ਪੋਸਟ ਕਰਦੇ ਹਾਂ। ਡੇਲੀ ਵੀਡੀਓ ਪਾਈ ਦੀ ਹੈ, ਹਰੇਕ ਸੂਟ ਦੇ ਪ੍ਰਾਈਸ ਆਪਾਂ ਹਰੇਕ ਸੂਟ ਦੇ ਦੱਸੀ ਦੇ ਆ। ਬਾਕੀ ਜੇ ਵੀ ਤੁਹਾਨੂੰ ਕੋਈ ਡਾਊਟ ਹੁੰਦਾ, ਤੁਸੀਂ ਨੰਬਰ ਤੇ ਮੈਸੇਜ ਕਰਕੇ ਕਨਫਰਮ ਕਰ ਸਕਦੇ ਹੋ ਪ੍ਰਾਈਸ ਦੇ ਰਿਗਾਰਡਿੰਗ ਜਾਂ ਕਿਸੇ ਵੀ ਫੈਬਰਿਕ ਦੇ ਰਿਗਾਰਡਿੰਗ। ਤੁਸੀਂ ਵੀ ਕੋਈ ਵੀ ਕੁਐਰੀ ਹੁੰਦੀ ਹੈ ਤੁਹਾਡੀ, ਇਸ ਨੰਬਰ ਤੇ, ਜਿਹੜਾ ਤੁਹਾਨੂੰ ਇਸ ਸਾਈਡ ਸਕਰੀਨ ਤੇ ਵੀ ਨੰਬਰ ਮੈਂਸ਼ਨ ਹੈ ਤੇ ਜਿਹੜਾ ਮੈਂ ਤੁਹਾਨੂੰ ਦੱਸਿਆ ਨੰਬਰ, ਇਸੇ ਨੰਬਰ ਤੇ ਤੁਸੀਂ ਆਪਣੇ ਕੋਈ ਵੀ ਡਾਊਟ ਹੈ ਤੁਸੀਂ ਕਲੀਅਰ ਕਰ ਸਕਦੇ ਹੋ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਲੈਕ ਐਂਡ ਵਾਈਟ ਦੇ ਵਿੱਚ ਹੈ ਜੀ ਪਹਿਲਾ ਸੂਟ ਆਪਣਾ। 2.5 ਮੀਟਰ ਦੀ ਸ਼ਰਟ ਹੋਊਗੀ ਤੇ 3 ਮੀਟਰ ਦੀ ਕਰੇਪ ਦੀ, ਪਿਓਰ ਕਰੇਪ ਦੀ ਬਾਟਮ, ਕਿਉਂਕਿ ਐਵੇਂ ਦੇ ਸੂਟਾਂ ਦੇ ਵਿੱਚ ਬਹੁਤ ਸਾਰੀਆਂ ਕਾਪੀਜ਼ ਆਉਂਦੀਆਂ, ਕਿਉਂਕਿ ਉਹਨਾਂ ਦੇ ਨਾਲ ਨਾ ਤਾਂ ਸਲਵਾਰਾਂ 3-3 ਮੀਟਰ ਦੀਆਂ ਹੁੰਦੀਆਂ, ਬਾਟਮ 3 ਮੀਟਰ ਦੀ ਨਹੀਂ ਹੁੰਦੀ ਤੇ ਦੁਪੱਟਾ ਵੀ 2.5 ਮੀਟਰ ਦਾ ਨਹੀਂ ਹੁੰਦਾ ਜੀ ਉਹਨਾਂ ਦੇ ਨਾਲ। ਤੇ ਦੁਪੱਟਾ ਵੀ ਆਪਣਾ ਪੂਰਾ 2.5 ਮੀਟਰ ਦਾ ਪਿਓਰ ਸ਼ਿਫੋਨ ਦਾ ਹੋਊਗਾ ਤੇ 3 ਮੀਟਰ ਦੀ ਬਾਟਮ ਪਿਓਰ ਕਰੇਪ ਦੀ ਤੇ ਪਿਓਰ ਜਾਰਜੱਟ ਦੀ ਸ਼ਰਟ, ਪਿਓਰ ਬੰਬਰ ਜਾਰਜੱਟ ਹੁੰਦੀ ਹੈ ਜਿਹੜੀ ਬਿਲਕੁਲ ਸੌਫਟ ਦੇ ਵਿੱਚ। ਤੇ ਬਲੈਕ ਵਾਈਟ ਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਪਿਆਰਾ, ਸਾਰੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆ। ਇਹ ਆਪਣੀ ਸ਼ਰਟ ਆ ਗਈ ਬਹੁਤ ਸੋਹਣਾ ਬਲੈਕ ਵਾਈਟ ਪ੍ਰਿੰਟ ਦੇ ਨਾਲ। ਤੇ ਜਾਰਜੱਟ ਦਾ ਤਾਂ ਸਭ ਨੂੰ ਪਤਾ ਹੈ ਜੀ, ਫਿਟਿੰਗ ਬਹੁਤ ਪਿਆਰੀ ਆਉਂਦੀ ਹੈ। ਤੇ ਨਾਲ ਹੈਗੀ ਆਫ ਵਾਈਟ ਕਰੀਮ ਬਾਟਮ। ਇਹਦੇ ਤੇ ਵੀ ਤੁਸੀਂ, ਆਪਾਂ ਅੱਜ ਕੱਲ ਐਂਕਰ ਥ੍ਰੈਡ ਦੀ ਡਿਜ਼ਾਈਨਿੰਗ ਕਰਦੇ ਆ, ਉਹ ਬਹੁਤ ਸੋਹਣੀ ਲੱਗਣੀ ਹੋਈ ਹੋਈ, ਜਾਂ ਫਿਰ ਬਾਟਮ ਤੇ ਵੀ ਹਲਕਾ ਫੁਲਕਾ ਵਰਕ ਕਰਾਉਣਾ, ਬਹੁਤ ਪਿਆਰੀ ਲੁੱਕ ਆਉਣੀ ਹੈ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ ਇਹਦੇ ਨਾਲ। ਇਹ ਦੇਖੋ, ਇਹ ਵਾਲਾ ਦੁਪੱਟਾ ਪੂਰਾ 2.5 ਮੀਟਰ ਦਾ ਪਿਓਰ ਦਾ, ਬਹੁਤ ਪਿਆਰਾ ਸੇਮ ਸੂਟ ਦੇ ਨਾਲ ਦਾ ਹੀ ਦੁਪੱਟਾ।
ਇਹ ਸ਼ਰਟ ਆ ਗਈ ਆਪਣੀ, ਇਹ ਨਾਲ ਕਰੀਮ ਬਾਟਮ ਤੇ ਇਹ ਵਾਲਾ ਦੁਪੱਟਾ ਨਾਲ। ਇੱਥੇ ਤੋਂ ਤੁਸੀਂ ਸੂਟ ਦੀ ਜੱਜਮੈਂਟ ਕਰ ਸਕਦੇ ਹੋ। ਇਹ ਵਾਲਾ ਦੁਪੱਟਾ ਹੈ ਜੀ। ਬਹੁਤ ਪਿਆਰਾ ਸੂਟ ਹੈ। ਅੱਜ ਦਾ ਆਪਣਾ ਪਹਿਲਾ ਸੂਟ, 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਪਹਿਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਉਣੀ ਆ ਇਹ ਵਾਲੇ ਪ੍ਰਿੰਟ ਦੇ ਵਿੱਚ। ਇਹਦੇ ਵਿੱਚ ਹੈਗਾ ਆਪਣੇ ਕੋਲ ਨੈਕਸਟ ਕਲਰ ਯੈਲੋ। ਇਹ ਦੇਖੋ, ਬੇਸ ਜਿਹੜਾ ਕਰੀਮ ਹੀ ਰਹਿਣਾ ਸੂਟ ਦਾ, ਬਸ ਉੱਪਰ ਵਾਲਾ ਪ੍ਰਿੰਟ ਹੁਣ ਚੇਂਜ ਹੁੰਦਾ, ਕਲਰ ਚੇਂਜ ਹੁੰਦਾ ਰਹਿਣਾ। ਪ੍ਰਿੰਟ ਵੀ ਸੇਮ ਹੈ ਬਲੈਕ ਦੇ ਨਾਲ ਦਾ। ਕਈਆਂ ਨੇ ਦੋ ਦੋ ਸੂਟ ਵੀ ਲੈਣੇ ਹੁੰਦੇ ਆ, ਤਾਂ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਲੈ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ। ਇਹ ਦੇਖੋ, ਇਹ ਆ ਗਿਆ ਆਪਣਾ ਸੂਟ। ਇਹ ਸ਼ਰਟ ਦਾ ਪ੍ਰਿੰਟ ਆ ਗਿਆ, ਪੂਰੀ 2.5 ਮੀਟਰ ਦੀ ਸ਼ਰਟ ਹੋਊਗੀ ਤੇ ਨਾਲ ਹੈਗੀ ਹੈ ਕਰੀਮ ਪਿਓਰ ਦੇ ਵਿੱਚ ਆਪਣੀ ਬਾਟਮ, ਪਿਓਰ ਕਰੇਪ ਦੇ ਵਿੱਚ, ਤੇ ਨਾਲ ਹੈਗਾ ਇਸ ਤੇ ਇਹ ਦੇਖੋ ਇਹ ਵਾਲਾ ਦੁਪੱਟਾ ਪਿਓਰ ਦਾ। ਬਹੁਤ ਸੋਹਣਾ ਬੇਸ ਕਰੀਮ ਹੈ ਦੁਪੱਟੇ ਦਾ ਤੇ ਸਾਈਡ ਤੇ ਪੱਟੀ ਯੈਲੋ ਤੇ ਪੱਲਿਆਂ ਤੇ ਸੇਮ ਸੂਟ ਦੇ ਨਾਲ ਦਾ ਪ੍ਰਿੰਟ। ਬੜਾ ਪਿਆਰਾ ਸੂਟ ਹੈ Pure Georgette ਦੇ ਵਿੱਚ। ਪ੍ਰਾਈਸ ਰਹਿਣਾ 3000, 3000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬਲੂ ਕਲਰ। ਬਲੂ ਕਲਰ ਬਹੁਤ ਪਿਆਰਾ ਕਰੀਮ ਬੇਸ ਤੇ ਬਲੂ ਕਲਰ ਦੇ ਵਿੱਚ ਬੜਾ ਪਿਆਰਾ ਰਾਇਲ ਬਲੂ ਕਲਰ ਹੈ ਜੀ ਸੂਟ ਦਾ। ਬਹੁਤ ਸੋਹਣੀ ਇਹ ਸ਼ਰਟ ਆ ਗਈ ਤੇ ਇਸ ਦੇ ਨਾਲ ਹੈਗਾ ਆਪਣੀ, ਇਹ ਦੇਖੋ, ਬੜੀ ਪਿਆਰੀ ਜੀ ਕਰੀਮੀ ਬਾਟਮ ਪਿਓਰ ਕਰੇਪ ਦੀ ਤੇ ਨਾਲ ਹੈਗਾ ਇਹ ਵਾਲਾ ਦੁਪੱਟਾ। ਇਹ ਦੁਪੱਟਾ ਹੈ ਜੀ ਨਾਲ, ਦੇਖੋ ਕਿੰਨਾ ਪਿਆਰਾ ਦੁਪੱਟਾ ਹੈ, ਪਿਓਰ ਦਾ ਦੁਪੱਟਾ ਹਰੇਕ ਸੂਟ ਦੇ ਨਾਲ ਕਰੀਮ ਬਾਟਮ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ ਕਿਉਂਕਿ ਇਹ ਸ਼ਰਟ ਆ ਗਈ, ਇਹ ਬਾਟਮ ਤੇ ਇਹ ਵਾਲਾ ਦੁਪੱਟਾ। ਇਹ ਵੀਅਰ ਕੀਤੇ ਹੋਏ ਬਹੁਤ ਪਿਆਰੀ ਲੁੱਕ ਆਣੀ ਹੈ ਜੀ ਇਹਨਾਂ ਸੂਟਾਂ ਦੀ, ਕਿਉਂਕਿ ਜਦੋਂ ਜਾਰਜਟ ਦੀ ਜਿਹੜੀ ਫਿਟਿੰਗ ਹੁੰਦੀ ਹੈ, ਬਹੁਤ ਪਿਆਰੀ ਫਿਟਿੰਗ ਹੁੰਦੀ ਹੈ। ਜੇ ਤੁਸੀਂ ਹੈਲਦੀ ਵੀ ਹੋ ਤਾਂ ਵੀ ਥੋੜੇ ਸਲਿਮ ਲੱਗਦਾ ਬੰਦਾ ਜਦੋਂ ਜਾਰਜਟ ਦਾ ਸੂਟ ਪਾਇਆ ਹੁੰਦਾ। ਫੁੱਲ ਲਾਈਨਿੰਗ ਲੱਗ ਕੇ ਬਣਨਾ ਸੂਟ, ਪਰ ਬਹੁਤ ਪਿਆਰੀ ਚੀਜ਼ ਹੈ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਮਜੈਂਟਾ ਕਲਰ। ਸੇਮ ਦੇ ਵਿੱਚ ਹੈ ਜੀ ਮਜੈਂਟਾ ਕਲਰ, ਬੜਾ ਪਿਆਰਾ ਕਲਰ ਹੈ, ਕਿੰਨਾ ਪਿਆਰਾ। ਇਹ ਆਪਣੀ ਸ਼ਰਟ ਆ ਗਈ, ਸ਼ਰਟ ਦਾ ਪ੍ਰਿੰਟ ਤੇ ਇਸ ਦੇ ਨਾਲ ਹੈਗੀ ਹੈ ਇਹ ਇਹ ਸ਼ਰਟ ਹੈ ਤੇ ਨਾਲ ਹੈਗੀ ਹੈ ਕਰੀਮ ਬਾਟਮ ਹੈ ਤੇ ਨਾਲ ਹੈਗਾ ਇਹ ਵਾਲਾ ਦੁਪੱਟਾ। ਇਹ ਦੇਖੋ ਕਿੰਨਾ ਪਿਆਰਾ ਇਹ ਦੁਪੱਟਾ ਹੈ ਜੀ। ਨਾਲ ਬੇਸ ਦੁਪੱਟੇ ਦਾ ਨੀਚੇ ਜਿਹੜਾ ਸੈਂਟਰ ਹੈ ਉਹ ਕਰੀਮ ਹੈ, ਪੱਲਿਆਂ ਤੇ ਪ੍ਰਿੰਟ ਹੈ ਜੀ ਦੁਪੱਟੇ ਦੇ। ਇਹ ਵਾਲਾ ਦੁਪੱਟਾ ਆ ਗਿਆ ਪੂਰਾ ਤੇ ਇਹ ਹੈਗੀ ਆਪਣੇ ਸੂਟ ਦੀ ਲੁੱਕ। ਬੜਾ ਪਿਆਰਾ ਕਲਰ। ਇਹ ਪੂਰੇ ਅਟੈਚ ਹੁੰਦਾ ਸੂਟ, ਤਾਂ ਕਰਕੇ ਥੋੜੀ ਦਿੱਕਤ ਆ ਰਹੀ ਹੈ ਦਿਖਾਉਣ 'ਚ। ਵੈਸੇ ਟਰਾਈ ਕਰ ਰਹੇ ਹਾਂ ਵੀ ਤੁਹਾਨੂੰ ਪੂਰਾ ਸਮਝ ਆ ਜਾਵੇ। ਸਭ ਤੋਂ ਪਹਿਲਾਂ ਮੈਂ ਬਲੈਕ ਵਾਈਟ ਦਿਖਾਇਆ, ਸੈਕਿੰਡ ਯੈਲੋ ਦਿਖਾਇਆ ਇਹਦੇ ਵਿੱਚ, ਫਿਰ ਬਲੂ ਦਿਖਾਇਆ ਤੇ ਇਹ ਰਾਣੀ ਕਲਰ ਦਿਖਾਇਆ ਜੀ। ਬੜੇ ਪਿਆਰੇ ਕਲਰ ਹੈ ਇਹਨਾਂ ਦੇ। 3000 ਪ੍ਰਾਈਸ ਦੇ ਨਾਲ, ਪਿਓਰ ਜਾਰਜਟ ਤੇ ਪਿਓਰ ਕਰੇਪ ਦੀ ਬਾਟਮ ਦੇ ਨਾਲ। ਨੈਕਸਟ ਡਿਜ਼ਾਈਨ ਆ ਗਿਆ, ਬੜਾ ਸੋਹਣਾ ਚੈੱਕ ਦੇ ਵਿੱਚ, ਬੜਾ ਸੋਹਣਾ ਚੈੱਕ ਦੇ ਵਿੱਚ ਹੈ। ਪੀਚ ਕਲਰ ਹੈ ਜੀ ਇਹ, ਬੜਾ ਸੋਹਣਾ ਬਦਾਮੀ ਪੀਚ ਕਲਰ। ਇਹ ਖੋਲਣਾ ਥੋੜਾ ਜਿਹਾ ਮੁਸ਼ਕਲ ਹੋ ਜਾਂਦਾ ਕਿਉਂਕਿ ਇੱਕ ਵਾਰੀ ਗਲਤ ਖੋਲਿਆ ਹੋਇਆ ਸਾਰਾ ਸੂਟ ਖੁੱਲ ਜਾਣਾ। ਇਹ ਆਪਾਂ ਸ਼ਰਟ ਦਾ ਪ੍ਰਿੰਟ ਹੈ, ਬੜਾ ਸੋਹਣਾ ਪੀਚ ਜਿਹਾ ਕਲਰ ਹੈ, ਬਹੁਤ ਪਿਆਰਾ ਪੀਚ। ਇਹ ਪ੍ਰਿੰਟ ਸ਼ਰਟ ਦਾ ਆ ਗਿਆ ਤੇ ਨਾਲ ਹੈਗੀ ਹੈ ਪਿਓਰ ਕਰੇਪ ਦੀ ਬਾਟਮ। ਪਿਓਰ ਕਰੇਪ ਦੀ 3 ਮੀਟਰ ਦੀ ਬਾਟਮ ਹੈ ਜੀ ਨਾਲ, ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਇਹ ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਜੀ ਇਹਦੇ ਸੂਟ, ਇਹ ਵਾਲੇ ਸੂਟ ਦੇ ਨਾਲ ਇਹ ਵਾਲਾ ਦੁਪੱਟਾ ਆ ਗਿਆ ਨਾਲ। ਬਹੁਤ ਪਿਆਰਾ ਇਹਨਾਂ ਦੇ ਡਿਜ਼ਾਈਨ, ਬਹੁਤ ਸੋਹਣੇ ਕਲਰ ਕੰਬੀਨੇਸ਼ਨ। ਇਹ ਹੈਗਾ ਆਪਣਾ ਨੈਕਸਟ ਪ੍ਰਿੰਟ ਪੀਚ ਕਲਰ ਦੇ ਵਿੱਚ। ਹੁਣ ਇਹਦੇ ਮੈਂ ਤੁਹਾਨੂੰ ਕਲਰ ਦਿਖਾਣੀ ਹੈ। ਇਹਦੇ ਵਿੱਚ ਹੈਗਾ ਨੈਕਸਟ ਫਰੋਜ਼ੀ ਕਲਰ। ਕਲਰ ਦੇਖੋ ਕਿੰਨਾ ਪਿਆਰਾ ਹੈ, ਫਰੋਜ਼ੀ ਕਲਰ ਹੈ, ਬਹੁਤ ਡਿਫਰੈਂਟ ਜਿਹਾ ਫਰੋਜ਼ੀ ਹੈ। ਫਰੋਜ਼ੀ ਕਲਰ, ਬਹੁਤ ਪਿਆਰਾ ਪ੍ਰਿੰਟ। ਇਹਨਾਂ ਤੇ ਹਲਕਾ ਫੁਲਕਾ ਆਪਾਂ ਹੈਂਡ ਵਰਕ ਵੀ ਕਰਾ ਸਕਦੇ ਹਾਂ ਤੇ ਥ੍ਰੈਡ ਵਰਕ ਵੀ। ਬਹੁਤ ਪਿਆਰੇ ਪਾਰਟੀ ਵੇਅਰ ਸੂਟ ਬਣਨਗੇ। ਇਹ ਹੈਗਾ ਇਸ ਦਾ ਦੁਪੱਟਾ ਤੇ ਨਾਲ ਹੈਗੀ ਹੈ ਫਰੋਜ਼ੀ ਕਲਰ ਦੀ ਉਹ ਪਿਓਰ ਕਰੇਪ ਦੀ ਬਾਟਮ। ਪਿਓਰ ਕਰੇਪ ਦੀ ਬਾਟਮ ਹੈ ਜੀ ਫਰੋਜ਼ੀ ਕਲਰ ਦੀ ਨਾਲ। ਤੇ ਇਹ ਹੈਗੀ ਹੈ ਮੇਨ ਆਪਣਾ ਇਹ ਸ਼ਰਟ ਦਾ ਪ੍ਰਿੰਟ। ਇੱਥੇ ਤੋਂ ਤੁਸੀਂ ਲੈ ਸਕਦੇ ਹੋ ਇਹਦਾ ਸਕਰੀਨਸ਼ਾਟ। ਇੱਕ ਤੋਂ ਇੱਕ ਸੋਹਣੇ ਕਲਰ ਹੈ, ਬਹੁਤ ਪਿਆਰੇ। 3000 ਪ੍ਰਾਈਸ ਦੇ ਨਾਲ, 3000 ਪ੍ਰਾਈਸ ਦੇ ਨਾਲ ਆਪਣੇ ਸੂਟ। ਨੈਕਸਟ ਹੈਗਾ ਇਹ ਸੇਮ ਪ੍ਰਿੰਟ ਦੇ ਵਿੱਚ ਗ੍ਰੇ ਕਲਰ, ਸੇਮ ਦੇ ਵਿੱਚ ਹੈ ਜੀ, ਗ੍ਰੇ ਕਲਰ ਹੈ, ਬਹੁਤ ਪਿਆਰੀ ਪ੍ਰਿੰਟਿੰਗ।
ਇਹ ਸ਼ਰਟ ਦਾ ਪ੍ਰਿੰਟ ਆ ਗਿਆ। ਇਹ ਸ਼ਰਟ ਆ ਗਈ ਗ੍ਰੇ ਕਲਰ ਦੇ ਵਿੱਚ ਤੇ ਗ੍ਰੇ ਕਲਰ ਦੀ ਇਹ ਦੇਖੋ ਪਿਓਰ ਕਰੇਪ ਦੀ ਇਸ ਦੀ ਬਾਟਮ, ਚਾਹੇ ਸਲਵਾਰ ਬਣਾ ਲਓ ਚਾਹੇ ਪਲਾਜ਼ੋ, ਉਹ ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ ਨਾਲ। ਤੇ ਇਹ ਹੈਗਾ ਇਸ ਦਾ ਦੁਪੱਟਾ, ਪੂਰੇ 2.5-2.5 ਮੀਟਰ ਦੇ ਦੁਪੱਟੇ ਆ ਜੀ, ਖੁੱਲੇ ਪਿਓਰ ਦੇ, ਲਾਈਟ weight ਦੁਪੱਟੇ ਤੇ ਬੜੇ ਪਿਆਰੇ ਸੂਟ Pure Georgette ਦੇ ਵਿੱਚ ਨੇ। ਨਾਲ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਜੀ, ਬਿਲਕੁਲ Pure Georgette ਦੇ ਵਿੱਚ ਸ਼ਰਟ ਹੈ, ਪਿਓਰ ਕਰੇਪ ਦੀ ਬਾਟਮ ਹੈ ਜੀ ਨਾਲ ਤੇ 2.5 ਮੀਟਰ ਦਾ ਦੁਪੱਟਾ। ਇਹ ਗ੍ਰੇ ਕਲਰ ਦੇ ਵਿੱਚ, ਇਹਨਾਂ ਤੇ ਆਪਾਂ ਕੁਝ ਡਿਫਰੈਂਟ ਕਲਰ ਦੇ ਨਾਲ ਵਰਕ ਕਰਾਵਾਂਗੇ, ਬਹੁਤ ਪਿਆਰੀ ਲੁੱਕ ਆਉਣੀ ਹੈ ਜੀ। ਗ੍ਰੇ ਤੇ ਚਾਹੇ ਯੈਲੋ, ਮਜੰਟਾ, ਜਿਹੜਾ ਮਰਜ਼ੀ, ਰੈੱਡ, ਜਿਹੜੇ ਮਰਜ਼ੀ ਥ੍ਰੈਡ ਦੇ ਨਾਲ ਆਪਾਂ ਵਰਕ ਕਰਾ ਲਈਏ, ਬਹੁਤ ਪਿਆਰੀ ਲੁੱਕ ਆਉਣੀ ਹੈ ਜੀ ਸੂਟ ਦੀ। ਤੇ ਨੈਕਸਟ ਹੈਗਾ ਇਹਦੇ ਵਿੱਚ ਪਿੰਕ ਕਲਰ। ਪਿੰਕ ਕਲਰ ਹੈ ਸੇਮ ਦੇ ਵਿੱਚ, ਜਿਹੜੇ ਮੈਂ ਤੁਹਾਨੂੰ ਡਿਜ਼ਾਈਨ ਦਿਖਾ ਰਹੀ ਹਾਂ ਇਹ ਸੇਮ ਦੇ ਵਿੱਚ ਹੀ ਹੈ, ਪਿੰਕ ਕਲਰ ਹੈ। ਬਹੁਤ ਸੋਹਣੇ ਕਲਰ ਕੰਬੀਨੇਸ਼ਨ ਸੂਟਾਂ ਦੇ। ਇਹ ਆ ਗਿਆ ਪ੍ਰਿੰਟ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਕਲਰ ਸਿਲੈਕਟ ਕਰ ਸਕਦੇ ਹੋ। ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ ਇਹਨਾਂ ਸੂਟਾਂ ਦੀ। ਤੇ ਹੁਣ ਦੇਖੋ ਕਿੰਨਾ ਪਿਆਰਾ ਸੂਟ ਹੈ, ਮਜੰਟਾ ਪਿੰਕ ਜਿਹਾ, ਬਹੁਤ ਸੋਹਣਾ। ਤੇ ਨਾਲ ਇਹ ਬਾਟਮ ਹੈ ਜੀ ਨਾਲ ਪਿਓਰ ਕਰੇਪ ਦੀ, 3-3 ਮੀਟਰਸ ਦੀਆਂ ਬਾਟਮਸ ਤੇ ਨਾਲ ਹੈਗਾ ਇਹ ਵਾਲਾ ਦੁਪੱਟਾ। ਦੇਖੋ ਬਹੁਤ ਪਿਆਰਾ ਇਹ ਦੁਪੱਟਾ ਹੈ ਜੀ ਨਾਲ, ਪਿਓਰ ਦਾ ਦੁਪੱਟਾ ਹੈ ਨਾਲ 2.5 ਮੀਟਰ ਦਾ ਤੇ ਬੜੀ ਪਿਆਰੀ ਲੁੱਕ ਦੇ ਸੂਟ। 3000 ਪ੍ਰਾਈਸ ਦੇ ਨਾਲ ਬਿਲਕੁਲ ਪਿਓਰ ਦੇ ਸੂਟ। ਇਹਨਾਂ ਚੀਜ਼ਾਂ 'ਚ ਬਹੁਤ ਜ਼ਿਆਦਾ ਕਾਪੀਆਂ ਆਉਂਦੀਆਂ ਜੀ, ਮੈਂ ਤਾਂ ਹੀ ਤੁਹਾਨੂੰ ਬਾਰ-ਬਾਰ ਰਿਪੀਟ ਕਰ ਰਹੀ ਹਾਂ ਵੀ ਇਹ ਚੀਜ਼ ਜ਼ਰੂਰ ਨੋਟਿਸ ਕਰਿਆ ਕਰੋ ਵੀ 2.5 ਮੀਟਰ ਦਾ ਦੁਪੱਟਾ ਹੈਗਾ, 3 ਮੀਟਰ ਦੀ ਬਾਟਮ ਹੈਗੀ ਹੈ ਨਾਲ ਤੇ Pure Georgette ਦੀ ਸ਼ਰਟ ਹੈ। ਤੇ ਨੈਕਸਟ ਡਿਜ਼ਾਈਨ ਆ ਗਿਆ ਆਪਣਾ, ਬੜਾ ਪਿਆਰਾ ਮਿਲਟਰੀ ਗ੍ਰੀਨ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਤੇ ਬਹੁਤ ਪਿਆਰਾ ਫਲਾਵਰ ਪ੍ਰਿੰਟ, ਬਹੁਤ ਸੋਹਣਾ ਫਲਾਵਰ ਪ੍ਰਿੰਟ ਹੈ ਜੀ ਇਹ ਵਾਲੇ ਸੂਟ ਦਾ। ਬਹੁਤ ਪਿਆਰੀ ਪ੍ਰਿੰਟਿੰਗ। ਇਹ ਸ਼ਰਟ ਆ ਗਈ, ਬਹੁਤ ਸੋਹਣਾ ਪ੍ਰਿੰਟ ਹੈ। ਇਸ ਦੇ ਨਾਲ ਕਰੀਮ ਬਾਟਮ ਹੈ ਜੀ ਨਾਲ ਪਿਓਰ ਕਰੇਪ ਦੀ ਤੇ ਨਾਲ ਹੈਗਾ ਇਹ ਦੇਖੋ ਇਹ ਵਾਲਾ ਦੁਪੱਟਾ, ਵਿੱਚੋਂ ਕਰੀਮ ਹੈ ਦੁਪੱਟਾ ਤੇ ਪੱਲੇ ਪ੍ਰਿੰਟਡ, ਜਿਵੇਂ ਸ਼ਰਟ ਦਾ ਪ੍ਰਿੰਟ ਹੈ ਐਵੇਂ ਪ੍ਰਿੰਟਡ ਹੈ। ਇਹ ਸ਼ਰਟ ਆ ਗਈ ਆਪਣੀ, ਇਹ ਬਾਟਮ ਤੇ ਦੁਪੱਟੇ ਦਾ ਪ੍ਰਿੰਟ। ਬੜਾ ਪਿਆਰਾ ਸੂਟ ਹੈ ਵੀ, ਬਹੁਤ ਪਿਆਰਾ ਜਿਹਾ ਕਲਰ ਹੈ।
ਸੋਹਣਾ ਸੂਟ ਹੈ। ਪ੍ਰਾਈਸ ਹੈਗਾ 3000, 3000 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਆ ਗਿਆ ਆਪਣਾ, ਬੜਾ ਪਿਆਰਾ ਡਿਜ਼ਾਈਨ ਹੈ, ਮਜੰਟਾ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ। ਰਾਣੀ ਕਲਰ ਤੇ ਪ੍ਰਿੰਟ ਜ਼ਰੂਰ ਦੇਖਿਆ ਕਰੋ ਪਹਿਲਾਂ ਸੂਟ ਦਾ, ਬਹੁਤ ਪਿਆਰਾ ਪ੍ਰਿੰਟ ਹੈ ਇਹਦਾ ਵੀ। ਤੇ ਇਸ ਦੇ ਨਾਲ ਰਾਣੀ ਕਲਰ ਦੀ ਉਹ ਬਾਟਮ ਹੈ ਜੀ ਨਾਲ, ਇਹ ਰਾਣੀ ਕਲਰ ਦੀ ਬਾਟਮ ਆ ਗਈ ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਇਹ ਵਾਲਾ ਹੈਗਾ ਦੁਪੱਟਾ, ਬਹੁਤ ਸੋਹਣਾ ਲਹਿਰੀਏ ਦੇ ਵਿੱਚ ਦੁਪੱਟਾ ਇਹਦਾ, ਬਹੁਤ ਅਲੱਗ ਜਿਹਾ ਡਿਜ਼ਾਈਨ ਹੈ ਦੁਪੱਟੇ ਦਾ। ਤੇ ਇਹ ਆ ਗਿਆ ਸ਼ਰਟ ਦਾ, ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਪ੍ਰਾਈਸ ਹੈਗਾ 3000। ਇਹਦੇ ਵਿੱਚ ਹੈਗਾ ਸੇਮ ਦੇ ਵਿੱਚ ਯੈਲੋ ਕਲਰ, ਯੈਲੋ ਕਲਰ ਹੈ, ਬੜਾ ਸੋਹਣਾ ਲਾਈਟ ਜਿਹਾ ਯੈਲੋ ਹੈ, ਯੈਲੋ ਤੇ ਕਰੀਮ ਦਾ ਕੰਬੀਨੇਸ਼ਨ। ਇਹ ਸ਼ਰਟ ਆ ਗਈ, ਬਹੁਤ ਸੋਹਣਾ ਪ੍ਰਿੰਟ ਹੈ, ਲਾਈਟ ਡਾਰਕ, ਤੇ ਪਿਓਰ ਕਰੇਪ ਦੀ ਇਸ ਦੀ ਬਾਟਮ ਨਾਲ ਯੈਲੋ ਕਲਰ ਦੀ। ਤੇ ਇਹ ਹੈਗਾ ਇਸ ਦਾ ਦੁਪੱਟਾ, ਬੜਾ ਸੋਹਣਾ ਲਹਿਰੀਏ ਵਿੱਚ ਦੁਪੱਟਾ ਹੈ ਜੀ, ਬਹੁਤ ਪਿਆਰਾ ਲਹਿਰੀਆ ਸਾਰੇ ਦੇ ਵਿੱਚ। ਤੇ ਇਹ ਹੈਗਾ ਸੂਟ, 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣੇ ਸੂਟ। ਨੈਕਸਟ ਹੈਗਾ ਮਹਿੰਦੀ ਕਲਰ, ਇਹਦੇ ਵਿੱਚ ਸੇਮ ਦੇ ਵਿੱਚ ਮਹਿੰਦੀ ਕਲਰ ਹੈ, ਕਿੰਨਾ ਪਿਆਰਾ ਡਿਜ਼ਾਈਨ ਹੈ। Pure georgette ਦੀ ਸ਼ਰਟ ਹੈ, ਮੈਂ ਦੁਬਾਰਾ ਰਿਪੀਟ ਕਰ ਦਿੰਦੀ ਹਾਂ, ਪਿਓਰ ਬੰਬਰ ਜਾਰਜਟ ਦੀ ਸ਼ਰਟ ਤੇ ਨਾਲ ਪਿਓਰ ਕਰੇਪ ਦੀ 3 ਮੀਟਰ ਦੀ ਬਾਟਮ, ਨਾਲ ਮਹਿੰਦੀ ਕਲਰ ਦੀ ਉਹ ਬੜੀ ਸੋਹਣੀ, ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਇਹ ਦੁਪੱਟਾ ਹੈ ਜੀ ਨਾਲ, ਇਹ ਨਾਲ ਦੁਪੱਟਾ ਬਹੁਤ ਪਿਆਰਾ ਲਹਿਰੀਏ ਦੇ ਨਾਲ ਪਿਓਰ ਦਾ ਦੁਪੱਟਾ ਹੈ, ਪੂਰੇ 2.5 ਮੀਟਰ ਦਾ। ਬਹੁਤ ਪਿਆਰੀ ਲੁੱਕ ਹੈ ਜੀ ਸੂਟ ਦੀ। ਤੇ ਪ੍ਰਾਈਸ ਹੈਗਾ 3000, 3000 ਪ੍ਰਾਈਸ ਦੇ ਨਾਲ। ਇੱਥੇ ਤੋਂ ਤੁਸੀਂ ਲੈ ਸਕਦੇ ਹੋ ਜੀ ਇਹਦਾ ਸਕਰੀਨਸ਼ਾਟ। 3000 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.